ਮਾਨ ਸਾਹਿਬ, ਤੁਹਾਨੂੰ ਵੋਟਾਂ ਤੇ ਪਾ ਦਈਏ, ਪਰ ਸਵਾਲ ਨੇ ਕੁਝ ਜ਼ਿਹਨ ਦੇ ਵਿੱਚ ਕਿ ਰਾਘਵ ਚੱਢਾ ਜੀ ਚੱਡਿਆਂ 'ਚ ਪੂਛ ਲੈ ਕੇ ਇੰਗਲੈਂਡ ਕਿਉਂ ਦੌੜ ਗਏ ਨੇ? ਲੋਕ ਸਭਾ ਦੀਆਂ ਚੋਣਾਂ, ਪਾਰਟੀ ਨੂੰ ਲੋੜ ਹੋਣੀ ਹੈ ਉਹਨਾਂ ਦੀ। ਇੱਕ ਪਾਸੇ ਤੁਸੀਂ ਢੰਡੋਰਾ ਪਿੱਟਦੇ ਹੋ ਕਿ ਦਿੱਲੀ ਦੇ ਵਿੱਚ ਜਿਹੜੀਆਂ ਸਿਹਤ ਸਹੂਲਤਾਂ ਨੇ ਵਰਲਡ ਕਲਾਸ ਦੀਆਂ, ਰਾਜ ਸਭਾ ਦੇ ਮੈਂਬਰ ਸੀ, ਘਰੇ ਆਣ ਕੇ ਆਪਰੇਟ ਕਰ ਜਾਣਾ ਸੀ ਡਾਕਟਰਾਂ ਨੇ। ਕੋਈ ਚਿੱਤ ਦੇ ਵਿੱਚ ਚੋਰ ਆ ਤਾਂ ਲੁਕੇ ਫਿਰਦੇ ਆ ਨਾ। ਪੰਜਾਬ ਦਾ ਇੱਕ ਕੋਨਾ ਵਿਖਾ ਦਿਓ ਜਿੱਥੇ ਚਿੱਟਾ ਬੰਦ ਹੋ ਗਿਆ ਜੇ। ਮੰਜੀਆਂ ਦੇ ਮੰਜੀਆਂ ਦੇ ਉੱਤੇ ਚਿੱਟਾ ਵਿਕਦਾ ਜੇ। ਹਰ ਇੱਕ ਦਿਨ ਦੇ ਵਿੱਚ ਤਿੰਨ ਤੋਂ ਪੰਜ ਛੇ ਨੌਜਵਾਨ ਜਿਹੜੇ ਨੇ ਮੁੱਕਦੇ ਨੇ ਪੰਜਾਬ ਦੇ, ਉਹਨਾਂ ਦੀਆਂ ਮਾਵਾਂ ਪਿੱਟਦੀਆਂ ਨੇ, ਸਿਆਪਾ ਕਰਦੀਆਂ ਨੇ, ਤੁਹਾਨੂੰ ਵੀ ਨਾਲ ਬਰਾਬਰ ਦਾ ਪਿੱਟਦੀਆਂ ਨੇ। ਜਦੋਂ ਸਿਵੇ ਬਲਦੇ ਆ ਨਾ, ਅੰਦਰਾਂ ਵੀ ਬਲਦੀਆਂ ਨਾਲ ਮਾਵਾਂ ਦੀਆਂ, ਉਹ ਤੁਹਾਨੂੰ ਵੀ ਰੋਂਦੀਆਂ ਨੇ। ਸੱਤ ਦਿਨ ਦਾ ਟਾਈਮ ਲਿਆ ਸੀ ਤੁਸੀਂ, ਜਦੋਂ ਤੁਸੀਂ ਆਏ ਸੀ ਨਾ ਸਰਕਾਰ ਦੇ ਵਿੱਚ, ਤੁਸੀਂ ਕਹਿੰਦੇ ਸੀ ਕਿ ਨਸ਼ਾ ਮੁਕਤ ਪੰਜਾਬ ਕਰ ਦਿਆਂਗੇ, ਸੱਤਾਂ ਦਿਨਾਂ ਦੇ ਵਿੱਚ ਸਾਡੀ ਸਰਕਾਰ ਬਣਾ ਦਿਓ। ਹੋਇਆ ਇਹ ਤਾਂ? ਉਹ ਸਲਾਖਾਂ ਵੀ ਸਾਨੂੰ ਵਿਖਾਓ ਜਿੱਥੇ ਤੁਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਬੰਦ ਪਿੱਛੇ ਕਰਨਾ ਸੀ ਉਹਨਾਂ ਸਲਾਖਾਂ ਦੇ ਪਿੱਛੇ। ਉਹ ਜੇਲ੍ਹਾਂ ਵੀ ਸਾਨੂੰ ਵਿਖਾਓ ਜਿੱਥੇ ਤੁਸੀਂ ਪੰਜਾਬ ਨੂੰ ਲੁੱਟ ਕੇ ਖਾਣ ਵਾਲੇ ਭ੍ਰਿਸ਼ਟ ਪਹਿਲੀਆਂ ਸਰਕਾਰਾਂ ਦੇ ਮੰਤਰੀਆਂ ਨੂੰ ਜਿਨ੍ਹਾਂ ਜੇਲ੍ਹਾਂ ਵਿੱਚ ਬੰਦ ਕੀਤਾ। ਉਹ ਤਈਆਂ ਫਸਲਾਂ ਦੇ ਉੱਤੇ ਐਮਐਸਪੀ ਬਾਰੇ ਵੀ ਸਾਨੂੰ ਦੱਸੋ ਜਿਨ੍ਹਾਂ ਦੇ ਉੱਤੇ ਸਰਕਾਰ ਤੁਸੀਂ ਪੰਜਾਬ ਸਰਕਾਰ ਨੇ ਐਮਐਸਪੀ ਦਿੱਤੀ ਆ, ਸਾਨੂੰ ਵੀ ਪਤਾ ਹੋਵੇ ਕਿ ਉਹ ਫਸਲਾਂ ਆਪਾਂ ਬੀਜਣੀਆਂ ਕਿਹੜੀਆਂ ਬੀਜਣੀਆਂ, ਕਿਹੜੀਆਂ ਨਹੀਂ। ਉਹ ਸਰਕਾਰੀ ਦਫ਼ਤਰ ਦੱਸੋ ਜਿੱਥੇ ਰਿਸ਼ਵਤ ਬੰਦ ਹੋ ਗਈ ਆ। ਭਗਤ ਸਿੰਘ ਦੀ ਫੋਟੋ ਦੇ ਥੱਲੇ ਰਿਸ਼ਵਤ ਲਈ ਜਾਂਦੀ ਆ, ਉਹ ਵੀ ਸ਼ਰਮਸਾਰ ਹੁੰਦੇ ਹੋਣਗੇ ਕਿ ਇੰਨਾ ਲੋਕਾਂ ਦੀ ਖਾਤਰ ਮੈਂ ਫਾਂਸੀ ਤੇ ਚੜ੍ਹ ਗਿਆ। ਉਹ ਸੰਗਰੂਰ ਜ਼ਿਲ੍ਹੇ ਦੀਆਂ ਪਾਣੀ ਵਾਲੀਆਂ ਟੈਂਕੀਆਂ ਵਿਖਾਈਆਂ ਜਾਣ ਜਿੱਥੇ ਬੇਰੁਜ਼ਗਾਰ ਟੀਚਰਾਂ ਨੇ ਧਰਨਾ ਨਹੀਂ ਦਿੱਤਾ ਤੇ ਤੁਹਾਡੇ ਪ੍ਰਸ਼ਾਸਨ ਨੇ ਉਹਨਾਂ ਤੇ ਡਾਂਗਾਂ ਨਹੀਂ ਭੰਨੀਆਂ। ਉਹ ਪੰਜਾਬ ਦਾ ਉਹ ਇੱਕ ਵੀ ਕੋਨਾ ਵਿਖਾਇਆ ਜਾਵੇ ਜਿੱਥੇ ਤੁਹਾਡੀ ਸਰਕਾਰ ਬਣਨ ਤੋਂ ਬਾਅਦ ਧਰਨਾ ਨਹੀਂ ਲੱਗਾ। ਮੀਤ ਹੇਅਰ ਦੇ ਉਹ ਸਕੂਲ ਵਿਖਾਏ ਜਾਣ ਜਿਨ੍ਹਾਂ ਦੇ ਉੱਤੇ ਉਹਨਾਂ ਦਾ ਕੰਟਰੋਲ ਆ। ਤੁਸੀਂ ਕਹਿੰਦੇ ਸੀ ਨਾ ਕਿ ਪ੍ਰਾਈਵੇਟ ਸਕੂਲਾਂ ਦੇ ਉੱਤੇ ਨੱਥ ਪਾਈ ਜਾਊਗੀ, ਕੰਟਰੋਲ ਕੀਤਾ ਜਾਊਗਾ। ਪਿਛਲੇ ਦਿਨਾਂ ਦੇ ਵਿੱਚ ਸਾਰਾ ਪੰਜਾਬ ਲੁੱਟਿਆ ਗਿਆ। ਸੱਤ ਸੱਤ ਸੌ ਰੁਪਈਆਂ ਦੀਆਂ ਕਿਤਾਬਾਂ ਦੇ ਸੈੱਟ ਸੱਤ ਸੱਤ ਹਜ਼ਾਰ ਦੇ ਵਿੱਚ ਬੱਚਿਆਂ ਦੇ ਮਾਪਿਆਂ ਨੇ ਖਰੀਦੇ ਨੇ। ਮਜਬੂਰੀ ਆ, ਖਰੀਦਣੇ ਪਏ ਕਿ ਹੋਰ ਕੋਈ ਵਿਕਲਪ ਹੈ ਨਹੀਂ। ਇਹ ਦੇਣ।